ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਨੂੰ ਟਾਈਮ ਵਿਖਾਉਣਾ ਭਾਈ, ਟਾਈਮ ਦੱਸਿਓ ਆਪਣਾ। ਟਾਈਮ ਹੋ ਗਿਆ ਵਾ ਜੀ 11:57। ਤੇ ਆਓ ਜੀ, ਇੱਕ ਸਾਡੀ ਸ਼ਰਤ ਲੱਗੀ ਸੀ ਭੈਣ ਜੀ ਹੋਣਾਂ ਨੇ ਤੇ ਸੰਦੀਪ ਭਾਬੀ ਨੇ ਬਹੁਤ ਸਾਥ ਦਿੱਤਾ ਸਾਡਾ। ਤੇ ਆਹ ਤੁਹਾਨੂੰ ਟੀਮ ਦਾ ਮੂੰਹ ਵਿਖਾਉਂਦੇ ਆ ਜਿਹੜੀ ਹਾਰ ਗਈ ਆ। ਹਾਂਜੀ ਸਰ ਜੀ, ਕੀ ਕਹਿਣਾ ਚਾਹੋਗੇ?
ਇਹ ਸ਼ਰਤ ਲੱਗੀ ਆ, ਪਰਸੋਂ 12 ਵਜੇ ਪਤਾ ਲੱਗੂਗਾ ਵੀ ਜਿੱਤਦਾ ਕੌਣ ਵਾ।
ਕਹਿਣਾ ਕੀ ਆ, ਪਰਸੋਂ ਨਹੀਂ ਚੌਥ।
ਚਲੋ, ਉਹਨੂੰ ਪਤਾ ਹੀ ਨਹੀਂਗਾ ਵੀ ਕਿੱਦਾਂ ਬਣਾਉਣੀ ਆ।
ਚੌਥ। ਰਮਨ ਭੈਣ ਜੀ ਸਾਡਾ ਸਾਥ ਦੇਣਗੇ ਤੇ ਅਸੀਂ ਫਿਰ ਜ਼ਰੂਰ ਜਿੱਤਾਂਗੇ।
ਗੱਲ ਇਦਾਂ ਵਾ ਵੀ ਲਵਲੀ ਭਾਜੀ, ਦਲਜੀਤ ਭਾਜੀ, ਰੁਪਿੰਦਰ ਭਾਬੀ, ਜੋਤ ਕਿੱਥੇ ਆ ਅੰਦਰ? ਇਹ ਕਹਿੰਦੇ ਆ ਵੀ ਅਸੀਂ 3 ਘੰਟਿਆਂ 'ਚ ਵੀਡੀਓ ਬਣਾ ਦਾਂਗੇ।
ਤੁਸੀਂ ਕਿਹਦੇ ਵੱਲ ਜੀ?
ਮੈਂ ਸਾਰੇ ਵਾਲੀ।
ਨਾ ਨਾ।
ਭਾਬੀ ਮੇਰੀ ਟੀਮ 'ਚ ਹੁੰਦਾ ਵੈਸੇ। ਓ
ਸਾਰੇ ਵਾਲੀ।
ਹਾਂਜੀ।
ਮੈਂ 3 ਘੰਟਿਆਂ 'ਚ ਮੈਂ ਤਿੰਨ ਵੀਡੀਓ ਬਣਾਤੀਆਂ ਵਾ।
ਆਹੋ, ਤੇ ਅਸੀਂ ਢਾਈਆਂ ਘੰਟਿਆਂ 'ਚ ਬਣਾਵਾਂਗੇ, ਢਾਈਆਂ ਘੰਟਿਆਂ 'ਚ ਤਿੰਨ ਵੀਡੀਓ।
11:57 ਹੋਏ ਅਜੇ। ਹੈਂ, ਅਸੀਂ 2.5 ਘੰਟੇ ਬਣਾ ਕੇ ਦਵਾਂਗੇ ਤੈਨੂੰ। ਇੱਕ ਗੱਲ ਹੋਰ ਭੈਣ ਜੀ, ਆਹ ਬੱਤੀ ਜਗਾਇਓ, ਬੱਤੀ ਜਗਾਇਓ। ਅੱਜ ਵੱਡੀਆਂ ਵੀਡੀਓ ਦੋ ਹੀ ਤੇ ਨਿੱਕੀ ਇੱਕ ਹੀ। ਉਦੋਂ ਨਿੱਕੀਆਂ ਦੋ ਹੋਣੀਆਂ, ਇਹਨਾਂ ਨੂੰ ਇਹ ਵੀ ਰਿਆਤ ਹੋਣੀ।
ਕੀ ਹੋਈ ਆ ਤੈਨੂੰ ਬਣ ਕੇ ਮਿਲ ਜਾਣਗੀਆਂ।
ਐਦਾਂ ਹੀ ਕਰਨਾ ਤੁਸੀਂ ਉਦੋਂ ਵੀ। ਮੈਂ ਸੋਨੂ ਭਾਈ ਨੂੰ ਕਹਿਣ ਲੱਗਾ ਦੱਸਣਾ ਹੈ ਭਾਜੀ, ਮੈਂ ਕਿਹਾ ਮੈਂ 3 ਘੰਟੇ ਤਿੰਨ ਵੀਡੀਓ ਬਣਾਤੀਆਂ ਵਾ, ਮੇਰਾ ਤੇ ਟਾਰਗੇਟ ਹੋ ਗਿਆ ਪੂਰਾ।
ਹਾਂਜੀ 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 ਬਣ ਗਈਆਂ ਜੀ। ਹਾਂਜੀ।
ਇਹਨਾਂ ਨੂੰ ਹੁਣ ਪੁੱਛ ਲਓ ਵੀ ਇਹ ਕਰ ਲੈਣਗੇ।
ਯਾਰ ਆਵਾਂਗੇ ਦੱਸ।
ਇਹ ਹਾਰੇ ਹਾਰੇ ਯਾਰ ਇਹਨਾਂ ਨੇ।
ਇਹ ਹਾਰੇ ਹਾਰੇ, ਇਹ ਅੱਜ ਵੀ ਹਾਰੇ ਤੇ ਕੱਲ ਵੀ ਹਾਰੇ ਕਹੋ।
ਭਾਜੀ, ਪਰਸੋਂ ਪਤਾ ਲੱਗ ਜਾਣਾ ਤੁਹਾਡਾ ਸੀਨ ਪਰ।
ਯਾਰ ਇਹ ਨਹੀਂ ਗੱਲ, ਇਹ ਨਹੀਂ ਗੱਲ।
ਮੈਂ ਸਾਰੇ ਮੈਂ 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 ਵਾਲਾ ਕੀ ਕਰਨਾ, ਮੈਂ ਸਾਰੇ ਸੋਨੂ ਭਾਈ ਦੇ ਲਿਖ ਦੇਣੇ।
ਫੇਰ ਕੀ ਕਰੋਗੇ?
ਕਦੀ ਸੋਨੂ ਭਾਜੀ ਪੱਠੇ ਵੱਢਣ ਚਲ ਗਏ।
ਕਿਸੇ ਨੇ ਇਹ ਨਹੀਂ ਕਹਿਣਾ ਮੈਂ ਡੈਡੀ ਨਾਲ ਗੱਲ ਕਰਕੇ ਆਉਣਾ।
ਨਹੀਂ ਨਹੀਂ,
ਕਹਿਣਾ ਡੈਡੀ ਘਰੋਂ ਬਾਹਰ ਹੀ ਆ, ਡੈਡੀ ਘਰੋਂ ਬਾਹਰ।
ਫੇਰ ਸ਼ਾਮਾਂ ਦੇ 4 ਵੱਜ ਜਾਣੇ ਆ।
ਸ਼ਾਮ। ਇਹ ਤੇ ਹੁਣ ਵੇਖੋ ਜੀ, ਇਹ ਤੇ ਵੇਖੋ ਜੀ, ਹੁਣ ਉਦੋਂ ਹੀ ਪਤਾ ਲੱਗੇਗਾ ਵੀ ਕੀ ਬਣਦਾ ਵਾ, ਆਹ ਦੋਵੇਂ ਜਣੇ ਜਿੱਤਦੇ ਆ ਕਿ ਨਹੀਂ।
ਕੋਈ ਲੱਗੂਗਾ ਤੇ ਲੱਗੂਗਾ, ਆਈ ਨਹੀਂ ਡਰਦੇ,
ਤੇ ਡਰਦੇ ਨਹੀਂ ਤੁਸੀਂ? ਡਰਦੇ ਕਾਹਨੂੰ ਜੇ ਤੁਸੀਂ?
ਨਹੀਂ ਡਰਦੇ ਕਿਸੇ ਕੋ।
ਤੁਹਾਡੇ ਮੂੰਹ ਵਿਖਾਉਣੇ ਤੁਹਾਡੇ।
ਆਈ ਨਹੀਂ ਡਰਦੇ ਓਏ, ਆਈ ਨਹੀਂ ਡਰਦੇ ਆਵੇ।
ਤੇ ਮੁਕਾਬਲਾ ਬਹੁਤ ਜ਼ਿਆਦਾ ਅੜ ਗਿਆ ਵਾ ਹੁਣ ਕਿ ਜਿਹੜੀ ਅਸੀਂ ਵੀਡੀਓ ਬਣਾਉਣੀ ਆ ਪਰਸੋਂ ਹੁਣ ਬਣਨੀ ਨਾ, ਆਹ ਕੱਲ ਮੈਂ ਬਣਾਈਆਂ ਸੀ ਤੇ ਪਰਸੋਂ ਹੁਣ ਬਣਾਉਣੀਆਂ ਲਵਲੀ ਹੁਣਾਂ ਨੇ। ਤੇ ਹੁਣ ਵੇਖੋ ਭਲਾ ਵੀ ਲਵਲੀ ਹੁਣਾਂ ਕੋ, ਕਿਉਂਕਿ ਮੈਡਮ ਵੀ ਉਹਨਾਂ ਦੀ ਟੀਮ 'ਚ ਹੀ ਆ ਤੇ ਮੈਂ ਹੁਣ ਇਕੱਲਾ ਵਾਂ। ਚਲੋ ਸਾਡੇ 'ਚ ਕਾਬਲੀਅਤ ਵੀ ਹੈਗੀ।
ਕੱਲ ਸਾਨੂੰ ਕਹਿੰਦੇ ਮੈਂ ਟੀਮ ਬਦਲ ਲਓ, ਮੈਂ ਟੀਮ ਨਾਲ ਗਦਾਰੀ ਨਹੀਂ ਕਰਨੀ ਭਾਵੇਂ ਅਸੀਂ ਹਾਰ ਜਾਈਏ।
ਮੈਂ ਤੇ ਪੁੱਛਿਆ, ਮੈਂ ਕਿਹਾ ਵੇਖ ਲਓ ਜੀ, ਇਹ ਤੇ ਟੀਮ ਬਦਲਣੀ, ਕਿਸੇ ਨੇ ਮੇਰੀ ਟੀਮ 'ਚ ਆਉਣਾ ਤੇ ਆ ਜਾਓ, ਠੀਕ ਹੈ ਜੀ। ਤੇ ਇਹੋ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਜਿਹਦੇ ਨਾਲ ਅਸੀਂ ਥੋੜ੍ਹਾ ਬਹੁਤਾ ਫੰਕਸ਼ਨ ਕਰਦੇ ਰਹੀਦਾ ਵਾ। ਤੇ ਉੱਦਾਂ ਵੀਡੀਓ ਤੇ ਮਤਲਬ ਜੇ ਪ੍ਰੋਪਰ ਬਣਾਉਣੀ ਹੋਵੇ ਤੇ ਬੜਾ ਟਾਈਮ ਜਿਹੜਾ ਉਹਨੂੰ ਲੱਗਦਾ ਆ। ਬਟ ਕੱਲ ਸੀਨ ਵੀ ਥੋੜ੍ਹੇ ਜਿਹੇ ਚਲੋ ਘਰ ਵਾਲੇ ਸੀ ਤੇ ਬਾਹਰ ਦੇ ਸੀਨ ਜਿਹੜੇ ਫਿਰ ਉਹੀ ਬਾਅਦ ਚ ਕਰ ਲਈਦੇ ਆ।
ਹਾਂਜੀ।
ਤੇ ਬਸ ਵਧੀਆ ਇਦਾਂ ਹੀ ਹੱਸਦੇ ਖੇਡਦੇ ਰਹੀਦਾ ਥੋੜ੍ਹਾ ਬਹੁਤਾ। ਤੇ ਬਾਕੀ ਵੀਡੀਓ ਜਿਹੜੀ ਹਾਂ, ਬੋਰ ਨਹੀਂ ਹੁੰਦਾ ਕੋਈ ਵੀ।
ਜਿੱਦਾਂ ਇਹ ਵੀ ਇੰਜੋਏ ਹੋ ਜਾਂਦਾ ਨਾਲ ਨਾਲ, ਬੋਰ ਨਹੀਂ ਹੁੰਦਾ ਕੋਈ ਵੀ, ਤੇ ਟੀਮ ਦੇ ਮੈਂਬਰ ਵੀ ਹੱਲਾਸ਼ੇਰੀ ਨਾਲ ਲੱਗੇ ਰਹਿੰਦੇ ਆ ਤੇ ਉਹ ਵੀ ਘਰੋਂ ਆਉਣ ਇੱਥੇ ਆ ਕੇ ਹਨਾ ਬੋਰ ਹੀ ਹੁੰਦੇ, ਆਉਣ ਦਾ ਵੀ ਕੋਈ ਮਤਲਬ ਜਿਹਾ ਨਹੀਂ ਰਹਿੰਦਾ।
ਹਾਂ, ਫਾਇਦਾ ਨਹੀਂ ਕੋਈ ਹੁੰਦਾ। ਤੇ ਸਾਰਿਆਂ ਨੇ ਵੀਡੀਓ ਜ਼ਰੂਰ ਦੇਖਣੀ ਆ। ਮਤਲਬ ਕਈ ਜਣੇ ਵਿੱਚੋਂ ਕਹਿਣ ਡੇ ਆ ਵੀ ਸਾਨੂੰ ਵੀਡੀਓ ਦੀ ਸਮਝ ਨਹੀਂ ਆਈ ਕੀ ਬਣਿਆ। ਕਿ ਜਿਹੜਾ ਹੁਣ ਮੈਂ ਅੱਗੇ ਵੀ ਵੀਡੀਓ ਬਲੌਗ ਵਿੱਚ ਦੱਸਿਆ ਸੀਗਾ ਕਿ ਜਿਹੜੀ ਇਹ ਵਾਲੀ ਵੀਡੀਓ ਦੇ ਵਿੱਚ ਸਾਨੂੰ ਪੱਕਾ ਪਤਾ ਹੁੰਦਾ ਵਾ ਵੀ ਇਹੋ ਜਿਹੀਆਂ ਵੀਡੀਓ 'ਚ ਇਹਦਾ ਐਂਡ ਕੀ ਹੋਣਾ ਵਾ।
ਜਿੱਦਾਂ ਮੈਂ ਇੱਕ ਚਮਕੀਲਾ ਮੂਵੀ ਜਿਹੜੀ ਅਸੀਂ ਸਾਰਿਆਂ ਨੇ ਦੇਖੀ ਹੈ ਨਾ, ਉਹਦੇ ਵਿੱਚ ਐਂਡ ਸਾਨੂੰ ਪਤਾ ਹੁੰਦਾ ਆਲਰੇਡੀ ਕਿ ਇਹਦੇ ਵਿੱਚ ਕੀ ਹੋਣਾ ਵਾ, ਤੇ ਉਹਦੇ ਨਾਲ ਕੋਈ ਇੰਨਾ ਜ਼ਿਆਦਾ ਫਰਕ ਨਹੀਂ ਪੈਂਦਾ। ਤੇ ਜਿਹੜਾ ਅਸੀਂ ਚੀਜ਼ ਇਹੋ ਵਿਖਾਉਣੀ ਚਾਹੁੰਦੇ ਸੀ ਵੀ ਪਹਿਲਾਂ ਤੇ ਰਮਨ ਭੈਣ ਜੀ ਹੁਣੇ ਕਿੰਨਾ ਵਧੀਆ ਮਤਲਬ ਉਹਦੇ ਨਾਲ ਰੁਪਿੰਦਰ ਨਾਲ ਬਿਹੇਵ ਕਰ ਰਹੇ ਸੀਗੇ ਵਧੀਆ ਨਾ, ਉਹਨੂੰ ਰੱਖ ਰਹੇ ਸੀ, ਪਰ ਬਾਅਦ ਵਿੱਚ ਇੰਨਾ ਕੀ ਹੋ ਗਿਆ ਵੀ ਜਿਹੜਾ ਉਹਨਾਂ ਨੇ ਐਡਾ ਵੱਡਾ ਕਦਮ ਚੁੱਕਿਆ। ਤੇ ਇਸੇ ਕਰਕੇ ਉਹ ਚੀਜ਼ ਸਾਰੀ ਦਿਖਾਉਣ ਵਾਸਤੇ, ਕਿਉਂਕਿ ਇਹ ਬੜਾ ਵੱਡਾ ਇੱਕ ਪਾਰਟ ਆ ਵੀਡੀਓ ਦਾ, ਅਗਰ ਅਸੀਂ ਇਹੋ ਮਿਸ ਕਰ ਦਾਂਗੇ ਕਿੱਦਾਂ ਗੱਡੀ ਲਈ ਹਨਾ, ਪੈਲੀ ਦਾ ਕੀ ਕੀਤਾ, ਕਿੱਦਾਂ ਉਹਦੇ ਰੁਪਿੰਦਰ ਦੇ ਭਰਾ ਨੇ ਸਾਰਾ ਗੱਡੀ ਵਾਸਤੇ ਸਟਰਗਲ ਕੀਤਾ, ਤੇ ਉਹ ਚੀਜ਼ਾਂ ਅਗਰ ਅਸੀਂ ਮਿਸ ਕਰ ਦਾਂਗੇ ਤੇ ਫਿਰ ਮੈਨੂੰ ਲੱਗਦਾ ਵੀਡੀਓ ਦਾ ਮਜ਼ਾ ਨਹੀਂ ਰਹਿਣਾ। ਇਸ ਕਰਕੇ ਉਹ ਅਸੀਂ ਚਾਹੁੰਦੇ ਸੀ ਕਿ ਜ਼ਰੂਰ ਸਾਰਿਆਂ ਨੇ ਦੇਖਣ, ਤੇ ਵੀਡੀਓ ਸਾਰਿਆਂ ਨੇ ਜ਼ਰੂਰ ਦੇਖਣੀ ਆ ਤੇ ਸਾਨੂੰ ਕਮੈਂਟ ਕਰਕੇ ਦੱਸਣਾ ਹੈ ਕਿ ਕਿੱਦਾਂ ਦੀ ਲੱਗਣ ਡਈ ਆ। ਤੇ ਵੈਸੇ ਤੁਸੀਂ ਕਮੈਂਟ ਕਰਦੇ ਜੇ ਤੇ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਵਾਬ ਦਈਏ ਸਾਰਿਆਂ ਦੇ ਕਮੈਂਟ ਦੇ। ਤੇ ਹੁਣ ਵੇਖਦੇ ਨਾਲੇ ਪਰਸੋਂ ਇਹ ਵੀਡੀਓ ਬਣਾ ਪਾਉਂਦੇ ਆ ਕਿ ਨਹੀਂ ਭਲਾ ਮੇਰੇ ਜਿੰਨੇ ਟਾਈਮ। ਤੇ ਠੀਕ ਹੈ ਜੀ, ਬਸ
ਕੋਈ ਨਹੀਂ, ਅਸੀਂ ਤਿੰਨ ਜਣੇ ਆ।
ਇਹ ਤਿੰਨ ਜਣੇ ਆ ਟੀਮ 'ਚ, ਤਿੰਨ ਨਹੀਂ ਚਾਰ ਪੰਜ ਜਣੇ ਆ, ਤੇ 10 ਹੁਣੇ ਇਕੱਲੇ ਆ।
ਚਾਰ ਜਣੇ।
ਚਲੋ
ਪੰਜਵਾਂ ਸਾਡਾ ਮਰੀਜ਼ ਵਾ ਜੇ।
ਤੇ ਬਸ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ, ਨਾਲੇ ਤੁਹਾਨੂੰ ਦੱਸਾਂਗੇ ਵੀ ਭਲਾ ਇਹ ਜਿੱਤੇ ਕਿ ਨਹੀਂ ਜਿੱਤੇ। ਸਤਿ ਸ਼੍ਰੀ ਅਕਾਲ ਜੀ।
ਜਿੱਤ ਜਾਣਾ ਵਾ ਅਸੀਂ ਬਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਨੂੰ ਟਾਈਮ ਵਿਖਾਉਣਾ ਭਾਈ, ਟਾਈਮ ਦੱਸਿਓ ਆਪਣਾ। ਟਾਈਮ ਹੋ ਗਿਆ ਵਾ ਜੀ 11:57। ਤੇ ਆਓ ਜੀ, ਇੱਕ ਸਾਡੀ ਸ਼ਰਤ ਲੱਗੀ ਸੀ ਭੈਣ ਜੀ ਉਹਨਾਂ ਨੇ ਤੇ ਸੰਦੀਪ ਭਾਬੀ ਨੇ ਬਹੁਤ ਸਾਥ ਦਿੱਤਾ ਸਾਡਾ। ਤੇ ਆਹ ਤੁਹਾਨੂੰ ਟੀਮ ਦਾ ਮੂੰਹ ਵਿਖਾਉਂਦੇ ਆ ਜਿਹੜੀ ਹਾਰ ਗਈ ਆ। ਹਾਂਜੀ ਸਰ ਜੀ, ਕੀ ਕਹਿਣਾ ਚਾਹੋਗੇ?
ਇਹ ਸ਼ਰਤ ਲੱਗੀ ਆ, ਪਰਸੋਂ 12 ਵਜੇ ਪਤਾ ਲੱਗੂਗਾ ਵੀ ਜਿੱਤਦਾ ਕੌਣ ਵਾ।
ਕਹਿਣਾ ਕੀ ਆ, ਪਰਸੋਂ ਨਹੀਂ ਚੌਥ।
ਚਲੋ ਉਹਨੂੰ ਪਤਾ ਹੀ ਨਹੀਂਗਾ ਵੀ ਕਿੱਦਾਂ ਬਣਾਉਣੀ ਆ।
ਚੌਥ ਰਮਨ ਭੈਣ ਜੀ ਸਾਡਾ ਸਾਥ ਦੇਣਗੇ ਤੇ ਅਸੀਂ ਫਿਰ ਜ਼ਰੂਰ ਜਿੱਤਾਂਗੇ।
ਗੱਲ ਇਦਾਂ ਵਾ ਵੀ ਲਵਲੀ ਭਾਜੀ, ਦਲਜੀਤ ਭਾਜੀ, ਰੁਪਿੰਦਰ ਭਾਬੀ, ਜੋਤ ਕਿੱਥੇ ਆ ਅੰਦਰ? ਇਹ ਕਹਿੰਦੇ ਆ ਵੀ ਅਸੀਂ 3 ਘੰਟਿਆਂ 'ਚ ਵੀਡੀਓ ਬਣਾ ਦਾਂਗੇ।
ਤੁਸੀਂ ਕਿਹਦੇ ਹਾਲ ਜੀ?
ਮੈਂ ਸਾਰੇ ਵਾਲੀ।
ਨਾ ਨਾ।
ਭਾਬੀ ਮੇਰੀ ਟੀਮ 'ਚ ਹੁੰਦਾ ਵੈਸੇ।
ਹਾਂ।
ਓ
ਸਾਰੇ ਵਾਲੀ।
ਹਾਂਜੀ।
ਮੈਂ 3 ਘੰਟਿਆਂ 'ਚ
ਮੈਂ ਅੱਜ ਵੀ ਬੈਠੀ ਉਧਰ ਬੈਠੀ ਰਹਿਣਾ।
3 ਘੰਟਿਆਂ 'ਚ ਮੈਂ ਤਿੰਨ ਵੀਡੀਓ ਬਣਾਤੀਆਂ ਵਾ।
ਆਹੋ, ਤੇ ਅਸੀਂ ਢਾਈਆਂ ਘੰਟਿਆਂ 'ਚ ਬਣਾਵਾਂਗੇ, ਢਾਈਆਂ ਘੰਟਿਆਂ 'ਚ ਤਿੰਨ ਵੀਡੀਓ।
11:57 ਹੋਏ ਅਜੇ ਹੈ। ਅਸੀਂ 2.5 ਘੰਟੇ ਬਣਾ ਕੇ ਦਵਾਂਗੇ ਤੈਨੂੰ। ਇੱਕ ਗੱਲ ਹੋਰ ਭੈਣ ਜੀ, ਆਹ ਬੱਤੀ ਜਗਾਇਓ, ਬੱਤੀ ਜਗਾਇਓ। ਅੱਜ ਵੱਡੀਆਂ ਵੀਡੀਓ ਦੋ ਹੀ ਤੇ ਨਿੱਕੀ ਇੱਕ ਹੀ। ਉਦੋਂ ਨਿੱਕੀਆਂ ਦੋ ਹੋਣੀਆਂ, ਇਹਨਾਂ ਨੂੰ ਇਹ ਵੀ ਰਿਆਤ ਹੋਣੀ।
ਕੀ ਆ ਤੈਨੂੰ ਬਣ ਕੇ ਮਿਲ ਜਾਣਗੀਆਂ।
ਐਦਾਂ ਹੀ ਕਰਨਾ ਤੁਸੀਂ ਉਦੋਂ ਵੀ। ਮੈਂ ਸੋਨੂ ਭਾਈ ਨੂੰ ਕਹਿਣ ਲੱਗਾ ਦੱਸਣਾ ਹੈ ਭਾਜੀ, ਮੈਂ ਕਿਹਾ ਮੈਂ 3 ਘੰਟੇ ਤਿੰਨ ਵੀਡੀਓ ਬਣਾਤੀਆਂ ਵਾ, ਮੇਰਾ ਤੇ ਟਾਰਗੇਟ ਹੋ ਗਿਆ ਪੂਰਾ।
ਹਾਂਜੀ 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 ਮਹਾਰਾਜ, ਬਣ ਗਿਆ ਜੀ। ਹਾਂਜੀ,
ਇਹਨਾਂ ਨੂੰ ਹੁਣ ਪੁੱਛ ਲਓ ਵੀ ਇਹ ਕਰ ਲੈਣਗੇ।
ਯਾਰ ਆਵਾਂਗੇ ਦੱਸ।
ਇਹ ਹਾਰੇ ਹਾਰੇ ਯਾਰ, ਇਹਨਾਂ ਨੇ
ਇਹ ਹਾਰੇ ਯਾਰ, ਇਹ ਅੱਜ ਵੀ ਹਾਰੇ ਤੇ ਕੱਲ ਵੀ ਹਾਰੇ ਕਹੋ।
ਭਾਜੀ, ਪਰਸੋਂ ਪਤਾ ਲੱਗ ਜਾਣਾ ਤੁਹਾਡਾ ਸੀਨ ਭਰ
ਯਾਰ ਇਹ ਨਹੀਂ ਗੱਲ, ਇਹ ਨਹੀਂ ਗੱਲ।
ਮੈਂ ਸਾਰੇ ਮੈਂ ਵਾਲਾ ਕੀ ਕਰਨਾ, ਮੈਂ ਸਾਰੇ ਸੋਨੂ ਭਾਈ ਦੇ ਲਿਖ ਦੇਣੇ।
ਫੇਰ ਕੀ ਕਰੋਗੇ?
ਕਦੀ ਸੋਨੂ ਭਾਜੀ ਪੱਠੇ ਵੱਢਣ ਚਲ ਗਏ।
ਕਿਸੇ ਨੇ ਇਹ ਨਹੀਂ ਕਹਿਣਾ ਡੈਡੀ ਨਾਲ ਗੱਲ ਕਰਕੇ ਬਣਾਓ, ਕਹਿਣਾ ਡੈਡੀ ਘਰੋਂ ਬਾਹਰ ਹੀ ਆ, ਡੈਡੀ ਘਰੋਂ ਬਾਹਰ।
ਨਹੀਂ ਨਹੀਂ,
ਇਹ ਸ਼ਾਮਾਂ ਦੇ 4 ਵੱਜ ਜਾਣੇ ਆ।
ਸ਼ਾਮ ਇਹ ਤੇ ਹੁਣ ਵੇਖੋ ਜੀ, ਇਹ ਤੇ ਵੇਖੋ ਜੀ, ਹੁਣ ਉਦੋਂ ਹੀ ਪਤਾ ਲੱਗੇਗਾ ਵੀ ਕੀ ਬਣਦਾ ਵਾ, ਆਹ ਦੋਵੇਂ ਜਣੇ ਜਿੱਤਦੇ ਆ ਕਿ ਨਹੀਂ।
ਕੋਈ ਨਹੀਂ, ਲੱਗੂਗਾ ਤੇ ਲੱਗੂਗਾ, ਆਈ ਨਹੀਂ ਡਰਦੇ।
ਤੇ ਡਰਦੇ ਨਹੀਂ ਤੁਸੀਂ? ਡਰਦੇ ਕਾਹਨੂੰ ਜੇ ਤੁਸੀਂ?
ਤੁਹਾਡੇ ਮੂੰਹ ਵਿਖਾਉਣੇ ਤੁਹਾਡੇ।
ਅਸੀਂ ਨਹੀਂ ਡਰਦੇ ਓਏ, ਆਈ ਨਹੀਂ ਡਰਦੇ ਆਵੇ।
ਇਹ ਮੁਕਾਬਲਾ ਬਹੁਤ ਜ਼ਿਆਦਾ ਅੜ ਗਿਆ ਵਾ ਹੁਣ ਵੀ ਜਿਹੜੀ ਅਸੀਂ ਵੀਡੀਓ ਬਣਾਉਣੀ ਆ, ਪਰਸੋਂ ਹੁਣ ਬਣਨੀ ਨਾ, ਆਹ ਕੱਲ ਮੈਂ ਬਣਾਈਆਂ ਸੀ ਤੇ ਪਰਸੋਂ ਹੁਣ ਬਣਾਉਣੀ ਆ ਲਵਲੀ ਹੁਣਾਂ ਨੇ। ਤੇ ਹੁਣ ਵੇਖੋ ਭਲਾ ਵੀ ਲਵਲੀ ਹੁਣਾਂ ਕੋ, ਕਿਉਂਕਿ ਮੈਡਮ ਵੀ ਉਹਨਾਂ ਦੀ ਟੀਮ 'ਚ ਹੀ ਆ ਤੇ ਮੈਂ ਹੁਣ ਇਕੱਲਾ ਵਾਂ। ਚਲੋ ਸਾਡੇ 'ਚ ਕਾਬਲੀਅਤ ਵੀ ਹੈਗੀ।
ਕੱਲ ਸਾਨੂੰ ਕਹਿੰਦੇ ਮੈਂ ਟੀਮ ਬਦਲ ਲਓ, ਮੈਂ ਟੀਮ ਨਾਲ ਗਦਾਰੀ ਨਹੀਂ ਕਰਨੀ ਭਾਵੇਂ ਅਸੀਂ ਹਾਰ ਜਾਈਏ।
ਮੈਂ ਤੇ ਪੁੱਛਿਆ, ਮੈਂ ਕਿਹਾ ਵੇਖ ਲਓ ਜੀ ਇਹ ਤੇ ਟੀਮ ਬਦਲਣੀ ਕਿਸੇ ਨੇ, ਮੇਰੀ ਟੀਮ 'ਚ ਆਉਣਾ ਤੇ ਆ ਜਾਓ, ਠੀਕ ਹੈ ਜੀ। ਤੇ ਇਹੋ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਜਿਹਦੇ ਨਾਲ ਅਸੀਂ ਥੋੜ੍ਹਾ ਬਹੁਤਾ ਫੰਕਸ਼ਨ ਕਰਦੇ ਰਹੀਦਾ ਵਾ।
ਹੂੰ
ਤੇ ਉੱਦਾਂ ਵੀਡੀਓ ਤੇ ਮਤਲਬ ਜੇ ਪ੍ਰੋਪਰ ਬਣਾਉਣੀ ਹੋਵੇ ਤੇ ਬੜਾ ਟਾਈਮ ਜਿਹੜਾ ਉਹਨੂੰ ਲੱਗਦਾ ਆ। ਬਟ ਕੱਲ੍ਹ ਸੀਨ ਵੀ ਥੋੜ੍ਹੇ ਜਿਹੇ ਚਲੋ ਘਰ ਵਾਲੇ ਸੀ ਤੇ ਬਾਹਰ ਦੇ ਸੀਨ ਜਿਹੜੇ ਫਿਰ ਉਹ ਅਸੀਂ ਬਾਅਦ 'ਚ ਕਰਾ ਲਈਦੇ ਆ।
ਹੂੰ।
ਤੇ ਬਸ ਵਧੀਆ ਇੱਦਾਂ ਹੀ ਹੱਸਦੇ ਖੇਡਦੇ ਰਹੀਦਾ ਥੋੜ੍ਹਾ ਬਹੁਤਾ। ਤੇ ਬਾਕੀ ਵੀਡੀਓ ਜਿਹੜੀ ਹਾਂ ਬੋਰ ਨਹੀਂ ਹੁੰਦਾ ਕੋਈ ਵੀ, ਹਾਂ
ਜਿੱਦਾਂ ਇਹ ਵੀ ਇੰਜੋਏ ਹੋ ਜਾਂਦਾ ਨਾਲ ਨਾਲ, ਬੋਰ ਨਹੀਂ ਹੁੰਦਾ ਕੋਈ ਵੀ, ਤੇ ਟੀਮ ਦੇ ਮੈਂਬਰ ਵੀ ਹੱਲਾਸ਼ੇਰੀ ਨਾਲ ਲੱਗੇ ਰਹਿੰਦੇ ਆ ਕਿ ਉਹ ਵੀ ਘਰੋਂ ਆਉਣ, ਇੱਥੇ ਆ ਕੇ ਹਨਾ ਬੋਰ ਹੀ ਹੁੰਦੇ, ਆਉਣ ਦਾ ਵੀ ਕੋਈ ਮਤਲਬ ਜਿਹਾ ਨਹੀਂ ਰਹਿੰਦਾ।
ਫਾਇਦਾ ਨਹੀਂ ਕੋਈ ਹੁੰਦਾ। ਤੇ ਸਾਰਿਆਂ ਨੇ ਵੀਡੀਓ ਜ਼ਰੂਰ ਦੇਖਣੀ ਆ। ਮਤਲਬ ਕਈ ਜਣੇ ਵਿੱਚੋਂ ਕਹਿਣ ਡੇ ਆ ਵੀ ਸਾਨੂੰ ਵੀਡੀਓ ਦੀ ਸਮਝ ਨਹੀਂ ਆਈ ਕੀ ਬਣਿਆ। ਕਿ ਜਿਹੜਾ ਹੁਣ ਮੈਂ ਅੱਗੇ ਵੀ ਵੀਡੀਓ ਬਲੌਗ ਵਿੱਚ ਦੱਸਿਆ ਸੀਗਾ ਕਿ ਜਿਹੜੀ ਇਹ ਵਾਲੀ ਵੀਡੀਓ ਦੇ ਵਿੱਚ ਸਾਨੂੰ ਪੱਕਾ ਪਤਾ ਹੁੰਦਾ ਵਾ ਵੀ ਇਹੋ ਜਿਹੀਆਂ ਵੀਡੀਓ 'ਚ ਇਹਦਾ ਐਂਡ ਕੀ ਹੋਣਾ ਵਾ। ਜਿੱਦਾਂ ਮੈਂ ਇੱਕ ਚਮਕੀਲਾ ਮੂਵੀ ਜਿਹੜੀ ਅਸੀਂ ਸਾਰਿਆਂ ਦੇਖੀ ਹੈ ਨਾ, ਉਹਦੇ ਵਿੱਚ ਐਂਡ ਸਾਨੂੰ ਪਤਾ ਹੁੰਦਾ ਆਲਰੇਡੀ ਕਿ ਇਹਦੇ ਵਿੱਚ ਕੀ ਹੋਣਾ ਵਾ, ਤੇ ਉਹਦੇ ਨਾਲ ਕੋਈ ਇੰਨਾ ਜ਼ਿਆਦਾ ਫਰਕ ਨਹੀਂ ਪੈਂਦਾ। ਤੇ ਜਿਹੜਾ ਅਸੀਂ ਚੀਜ਼ ਇਹੋ ਵਿਖਾਉਣੀ ਚਾਹੁੰਦੇ ਸੀ ਵੀ ਪਹਿਲਾਂ ਤੇ ਰਮਨ ਭੈਣ ਜੀ ਹੁਣੇ ਕਿੰਨਾ ਵਧੀਆ ਮਤਲਬ ਉਹਦੇ ਨਾਲ ਰੁਪਿੰਦਰ ਨਾਲ ਬਿਹੇਵ ਕਰ ਰਹੇ ਸੀਗੇ, ਵਧੀਆ ਨਾ ਉਹਨੂੰ ਰੱਖ ਰਹੇ ਸੀ, ਪਰ ਬਾਅਦ ਵਿੱਚ ਇੰਨਾ ਕੀ ਹੋ ਗਿਆ ਵੀ ਜਿਹੜਾ ਉਹਨਾਂ ਨੇ ਐਡਾ ਵੱਡਾ ਕਦਮ ਚੁੱਕਿਆ।
ਹੂੰ
ਤੇ ਇਸੇ ਕਰਕੇ ਉਹ ਚੀਜ਼ ਸਾਰੀ ਦਿਖਾਉਣ ਵਾਸਤੇ, ਕਿਉਂਕਿ ਇਹ ਬੜਾ ਵੱਡਾ ਇੱਕ ਪਾਰਟ ਆ ਵੀਡੀਓ ਦਾ, ਅਗਰ ਅਸੀਂ ਇਹੋ ਮਿਸ ਕਰ ਦਾਂਗੇ ਕਿੱਦਾਂ ਗੱਡੀ ਲਈ ਹਨਾ, ਪੈਲੀ ਦਾ ਕੀ ਕੀਤਾ, ਕਿੱਦਾਂ ਉਹਦੇ ਰੁਪਿੰਦਰ ਦੇ ਭਰਾ ਨੇ ਸਾਰਾ ਗੱਡੀ ਵਾਸਤੇ ਸਟਰਗਲ ਕੀਤਾ, ਤੇ ਉਹ ਚੀਜ਼ਾਂ ਅਗਰ ਅਸੀਂ ਮਿਸ ਕਰ ਦਾਂਗੇ ਤੇ ਫਿਰ ਮੈਨੂੰ ਲੱਗਦਾ ਵੀਡੀਓ ਦਾ ਮਜ਼ਾ ਨਹੀਂ ਰਹਿਣਾ। ਇਸ ਕਰਕੇ ਉਹ ਅਸੀਂ ਚਾਹੁੰਦੇ ਸੀ ਕਿ ਜ਼ਰੂਰ ਸਾਰਿਆਂ ਨੇ ਦੇਖਣ, ਤੇ ਵੀਡੀਓ ਸਾਰਿਆਂ ਨੇ ਜ਼ਰੂਰ ਦੇਖਣੀ ਆ ਤੇ ਸਾਨੂੰ ਕਮੈਂਟ ਕਰਕੇ ਦੱਸਣਾ ਹੈ ਕਿ ਕਿੱਦਾਂ ਦੀ ਲੱਗਣ ਡਈ ਆ। ਤੇ ਵੈਸੇ ਤੁਸੀਂ ਕਮੈਂਟ ਕਰਦੇ ਜੇ ਤੇ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਵਾਬ ਦਈਏ ਸਾਰਿਆਂ ਦੇ ਕਮੈਂਟ ਦੇ।
ਹੂੰ।
ਤੇ ਹੁਣ ਵੇਖਦੇ ਨਾਲੇ ਪਰਸੋਂ ਇਹ ਵੀਡੀਓ ਬਣਾ ਪਾਉਂਦੇ ਆ ਕਿ ਨਹੀਂ ਭਲਾ ਮੇਰੇ ਜਿੰਨੇ ਟਾਈਮ। ਤੇ ਠੀਕ ਹੈ ਜੀ, ਬਸ
ਕੋਈ ਨਹੀਂ, ਅਸੀਂ ਤਿੰਨ ਜਣੇ ਆ,
ਇਹ ਤਿੰਨ ਜਣੇ ਆ ਟੀਮ 'ਚ, ਤਿੰਨ ਨਹੀਂ ਚਾਰ ਪੰਜ ਜਣੇ ਆ, ਤੇ 10 ਹੁਣੇ ਇਕੱਲੇ ਆ ਚਲੋ।
ਚਾਰ ਜਣੇ। ਪੰਜਵਾਂ ਸਾਡਾ ਮਰੀਜ਼ ਵਾ ਜੇ।
ਤੇ ਬਸ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ, ਨਾਲੇ ਤੁਹਾਨੂੰ ਦੱਸਾਂਗੇ ਵੀ ਭਲਾ ਇਹ ਜਿੱਤੇ ਕਿ ਨਹੀਂ ਜਿੱਤੇ। ਸਤਿ ਸ਼੍ਰੀ ਅਕਾਲ ਜੀ।
ਜਿੱਤ ਜਾਣਾ ਵਾ ਅਸੀਂ ਦੱਸ।